ਹਾਂ ਜੀ ਅਡਮਿਨਿਸਟ੍ਰੇਟਿਵ ਜੀ ਵਗੈਰੇ ਯਾ ਸਰਪ੍ਰਿੰਦਿਪ ਦੀ ਸਪੋਰਟ ਮਿਲਿਆ ਤੇ ਇੱਕ ਜੰਗਰੀ ਦਾ ਜਿਹੜੀ ਹੋਈ ਹੈ ਭਾਰਪੈਂਪ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਹੈ ਜੀ ਸਾਨੂੰ ਇਨਫੋਰਮੇਸ਼ਨ ਆਈ ਦਾ ਸਾਢੇ 11:00 ਵਜੇ ਜੀ ਭਾਰਕਪੁਰ ਏਰੀਏ ਦੇ ਵਿੱਚ ਲੜਾਈ ਝਗੜਾ ਹੋ ਗਿਆ ਔਰ ਲੜਾਈ ਝਗੜੇ ਤੋਂ ਬਾਅਦ ਇੱਕ ਵਿਅਕਤੀ ਦਾ ਜਣਾ ਮਰਤਰ ਹੋ ਗਿਆ ਐਸਐਚਓ ਭਾਰਕਪੁਰ ਤੇ ਐਸਪੀ ਵੈਸਟ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੇ ਚੈੱਕ ਕੀਤਾ ਹੈਗਾ ਵੀ ਜਿਵੇਂ ਲੜਾਈ ਦੇ ਵਿੱਚ ਤਿੰਨ ਬੰਦੇ ਜ਼ਖਮੀ ਹੋਏ ਸੀ ਉਹਨਾਂ ਚੋਂ ਜਿਹੜਾ ਇੱਕ ਬੰਦਾ ਜਿਹੜਾ ਸੀਗਾ ਉਹ ਰੂਬੀ ਹਸਪੀਟਲ ਜਾ ਕੇ ਉਹਨੇ ਡੈਥ ਹੋ ਗਈ ਤੇ ਦੋ ਬੰਦਿਆਂ ਦਾ ਜਿਹੜਾ ਹੈਗਾ ਉਹ ਆਰਥੋਨਵਾ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਹਦੇ ਵਿੱਚ ਜਿਹੜਾ ਮਰਨ ਵਾਲਾ ਸੀਗਾ ਉਹਦੇ ਪਿਤਾ ਜੀ ਦੇ ਬੰਨਾਂ ਦੇ ਉੱਤੇ ਜਿਹੜਾ ਪਕਸ਼ਾਂਦਰ ਜੀ ਕੀਤਾ ਗਿਆ ਔਰ ਪਕਸ਼ਾਂਦਰ ਜੀ ਹੋਣ ਤੋਂ ਬਾਅਦ ਰਾਤੋ ਰਾਤ ਹੀ ਏਸੀਪੀ ਵੈਸਤ ਸਰਵਨਜੀਤ ਸਿੰਘ ਐਸਐਚਓ ਭਾਰਕਾ ਸਾਡੇ ਨਾਈਟ ਡੋਮਿਨੇਸ਼ਨ ਦੇ ਅਫਸਰ ਸੀਗੇ ਏਸੀਪੀ ਹਟਬੜੂ ਨੂੰ ਮੌਨ ਸਹੀ ਇਹਨਾਂ ਨੇ ਚੰਗੀ ਬੇਨਤ ਕਰਕੇ ਰਾਤ ਸਾਰੀ ਕਰਕੇ ਸਵੇਰੇ 5:30 5:30 ਵਜੇ ਇਹ ਜਿਹੜੇ ਦੋਨੋਂ ਮੌਜੂਦ ਸੀਗੇ ਔਰ ਦੋਨੋਂ ਮੌਜੂਦਮ ਜਿਹੜਾ ਹੈਗਾ ਸਨੇਹ ਇਹਾਰ ਦੇ ਨਾਲ ਹੈਗਾ ਕੰਮ ਕਰ ਲਿਆ ਔਰ ਇਹਨਾਂ ਕੋਲੋਂ ਉਸ ਲੜਾਈ ਤੇ ਉਸ ਮਟਰ ਦੇ ਵਿੱਚ ਵਰਤੇ ਗਏ ਜਿਹੜੇ ਇਤਿਹਾਰ ਸੀਗੇ ਉਹ ਵੀ ਬਰਾਮਦ ਕੀਤੇ ਜਾ ਚੁੱਕੇ ਸਕੀਰ ਕਬਰੀ ਕੀ ਹੋਈ ਹੈ ਜਿਆਰ ਦੀ ਉਹਦੇ ਕੋਲ ਇੱਕ ਯੂ نو ਆਪਾਂ ਕਾਪਾ ਕੈਦ ਨੇ ਉਹ ਤਾਂ ਇੱਕ ਤ੍ਰਿਸ਼ੂਲ ਟਾਈਪ ਚੀਜ਼ ਹੈਗੀ ਜਿਹਨੂੰ ਆਪਾਂ ਤਿੱਖੀ ਖੰਡਾ ਟਾਈਪ ਕੈਦ ਨੇ ਆ ਉਹਤ ਹੈਗੀ ਹੈ ਜਿਹੜੀ ਦੋਨੋਂ ਚੀਜ਼ਾਂ ਨਾਲ ਕੋ ਬਰਾਮਦ ਸਿਰ ਇਹ ਆਪਸੀ ਰੰਜਿਸ਼ ਦਾ ਕੋਈ ਮਾਮਲਾ ਲੱਗ ਰਿਹਾ ਹੈ ਕਿ ਪਹਿਲਾਂ ਕੋਈ ਇਹਨਾਂ ਦੀ ਆਪਸੀ ਕਾਹ ਸੁਣੀ ਹੋਈ ਸੀ ਸਿਸ ਤੰਬਾ ਹੈ ਇਸ ਨੂੰ ਪੁਆਹ ਅਜੇ ਤੱਕ ਤਾਂ ਸਾਡੇ ਕੋਲ ਸਾਹਮਣੇ ਕੋਈ ਪੁਰਾਣੀ ਤੰਜਿਸ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਔਰ ਨਾ ਹੀ ਕੋਈ ਅਧਾ ਦੀ ਗੱਲ ਹੈਗੀ ਹੈ ਇੱਕ ਸੈਵਨ ਜਿਵੇਂ ਦਖਾਨ ਦੇ ਉੱਤੋਂ ਔਰ ਪੁੱਤਰ ਜਣਨ ਤੋਂ ਲੈ ਕੇ ਦਿੱਤਾ ਹੈਗਾ ਮਾੜੀ ਮੋਟੀ ਬਹਿਸ ਫਸਾਈ ਹੋਈ ਹੈਗੀ ਉਸ ਤੋਂ ਬਾਅਦ ਜਿਹੜਾ ਹੈਗਾ ਬਹਿਸਨ ਬਹਿਸਨ ਫਸਾਈ ਤੋਂ ਬਾਅਦ ਇਹ ਲੜਾਈ ਦਾ ਰੂਪ ਧਾਰਨ ਕਰਕੇ ਉਸ ਤੋਂ ਬਾਅਦ ਲੜਾਈ ਦਾ ਰੂਪ ਧਾਰਨ ਕਰਨ ਤੋਂ ਬਾਅਦ ਜਿਹੜੇ ਉਹਨਾਂ ਕੋਲ ਹਥਿਆਰ ਫੜੇ ਸੀਗੇ ਉਹਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਹ ਵਾਰ ਤੋਂ ਕੀਤੀ ਜਿਹਨਾਂ ਵਿੱਚ ਇੱਕ ਬੰਦੇ ਦੀ ਜਿਹੜੀ ਉਹ ਮੌਤ ਲੜਕੇ ਜਿਹੜੇ ਰਾਉਂਡ ਅਪ ਕੀਤੇ ਆ ਉਹਨਾਂ ਪਹਿਲੇ ਮਾਮਲੇ ਕੋ ਦਰਜ ਹੋਏ ਹਾਂ ਜਿਹੜੇ ਅਸੀਂ 2 ਮਹੀਨੇ ਚ ਮੁੱਖ ਮੋਜਮ ਫੜੇ ਹੈਗੇ ਆ ਜਿਹਦੇ ਚ ਪਹਿਲੇ ਦਾ ਨਾਮ ਹੈਗਾ ਦਰੋਪ కుమార్ ਪੁੱਤਰ ਪ੍ਰਸ਼ੋਤਮ ਲਾਲ ਵਸੀਫਾ ਰਕਨ ਤੇ ਦੂਜਾ ਹੈਗਾ ਸੁਨੀਲ ਕੁਮਾਰ ਭਿੰਡੀ ਜਿਹੜਾ ਹੈਗਾ ਇਹ ਵੀ ਵਸੀਫਾ ਰਕਨ ਦਾ ਰਹਿਣ ਵਾਲਾ ਔਰ ਤੁਰੰਤ ਇੱਕ ਮੁਕਤਮਾ ਪਹਿਲਾਂ ਦਰਜ ਹੈ ਤੇ ਸੁਨੀਲ ਕੁਮਾਰ ਭਿੰਡੇ ਤੇ ਜਿਹੜੇ ਆ ਪਹਿਲਾਂ ਦੋ ਬੱਲੇ ਦਾ ਸਰ ਕੀ ਬੈਕਗ੍ਰਾਉਂਡ ਕੀ ਤੇ ਇਫੈਕਟ ਕੀ ਇਹਨਾਂ ਦਾ ਉਹ ਜਿਹੜੇ ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੀ ਪੱਥੇ ਪੱਥੇ ਤੇ ਇਹ ਕੀ ਦੋਨੋਂ ਦੇ ਇਹ 22 23 ਸਾਲ ਦੇ ਹੈਗੇ ਜਿਹੜਾ ਜਿਹੜੀ ਡੈਥ ਹੋਈ ਮਨੀਸ਼ ਨਾਮ ਦੇ ਉਹ ਵੀ 22 23 ਸਾਲ ਉਹ ਕੀ ਕੰਮ ਕਰਦਾ ਇਹ ਦੋ ਕੋਸ਼ਿਸ਼ ਕੰਮ ਕੋਈ ਨਹੀਂ ਕਰਦੇ ਇਹ ਨੌਜਵਾਨ ਮੁੰਡੇ ਨੇ ਤੇ ਕੰਮ ਕੋਈ ਨਹੀਂ ਕਰਦੇ ਹੈਗੇ ਤੇ ਇਦਾਂ ਜਿਵੇਂ ਪਹਿਲਾਂ ਲੜਾਈ ਝਗੜੇ ਤੇ ਪਹਿਲਾਂ ਦੋ ਬੱਲੇ ਦਰ ਸੀਗੇ ਤੇ ਉਤੋਂ ਇਹ ਜਮਾਨਤਾ ਤੇ ਆਏ ਹੋਏ ਸੀਗੇ ਜਮਾਨਤਾ ਤੋਂ ਆਕੇ ਨਿਕਲੇ ਰਾਤ ਦੇ ਇਹਨਾਂ ਦੀ ਇਹ ਗੱਲ ਹੋਈ ਹੈ ਤਾਂ ਉੱਥੋਂ ਅਸੀਂ ਪੁੱਛਾਂ ਗਾਉਂਡ ਆਪ ਕਿੱਥੋਂ ਹੋਏ ਨੇ ਸਰ ਇਹ ਦੋਵੇਂ ਹਾਂਜੀ ਗ੍ਰਾਉਂਡ ਕਿੱਥੋਂ ਬਾਈ ਇਹਨਾਂ ਕਿਸ ਤਰ੍ਹਾਂ ਤੋਂ ਬਾਈ ਇਹ ਭਰਗਾਂ ਬਦੇਰੀ ਚ ਰੌਡਾ ਅੱਛਾ